ਮੁਕਤਸਰ ਏਰੀਏ ਦੇ ਵਿੱਚ ਪਹੁੰਚੇ ਮਿੱਤਰੋ, ਜਿਹੜਾ ਕਿ ਘੋੜਿਆਂ ਦਾ ਗੜ੍ਹ ਮੰਨਿਆ ਜਾਂਦਾ, ਖਾਸ ਕਰਕੇ ਨੁਕਰਿਆਂ ਦਾ। ਤੇ ਅੱਜ ਇਸ ਵੀਡੀਓ 'ਚ ਤੁਹਾਨੂੰ ਨੁਕਰਾ ਘੋੜਾ ਹੀ ਦਿਖਾਉਣ ਜਾ ਰਿਹਾ ਮੈਂ। ਕੈਪਟਨ ਖਾਲਸਾ ਸਟੱਡ ਫਾਰਮ, ਪਿੰਡ ਹੁਸਨਰ, ਜ਼ਿਲ੍ਹਾ ਮੁਕਤਸਰ ਸਾਹਿਬ। ਇਹ ਗਿੱਦੜਬਾਹੇ ਦੇ ਬਿਲਕੁਲ ਵਿੱਚ ਹੀ ਪੈ ਜਾਂਦਾ। ਤੇ ਕੈਪਟਨ ਦੀ ਤੁਹਾਨੂੰ ਪੂਰੀ ਡਿਟੇਲ ਬਾਈ ਬੋਹੜ ਸਿੰਘ ਤੋਂ ਦਵਾਉਣੇ ਆਪਾਂ। ਤੇ ਵੀਰ ਉਹਨਾਂ ਦੇ ਫਾਰਮ ਤੇ ਕੁਝ ਜਾਨਵਰ ਆ ਜਿਹੜੇ ਵਿਕਾਊ ਵੀ ਆ, ਉਹ ਪੂਰੀ ਡਿਟੇਲ ਦੇ ਨਾਲ ਜਿਹੜਾ ਵੀਡੀਓ ਦੇ ਵਿੱਚ ਅੱਗੇ ਇੰਟਰਵਿਊ ਦੇ ਵਿੱਚ ਬਾਈ ਨੇ ਦੱਸੇ ਹੋਏ ਆ। ਸਭ ਤੋਂ ਪਹਿਲਾਂ ਤੁਸੀਂ ਕੈਪਟਨ ਨੂੰ ਦੇਖ ਲਓ, ਬਿਲਕੁਲ ਗੁਲਾਬੀ ਸਕਿਨ ਆ, ਖੂਬਸੂਰਤ ਕੰਨ ਨੇ, ਫੇਸ ਫੂਸ ਬਹੁਤ ਸੋਹਣਾ, ਘੋੜੇ ਦਾ ਪਿੱਠ ਪੁੜਾ, ਐਨ ਸਰੀਰ ਗੁੰਦਿਆ ਪਿਆ ਪੂਰਾ। ਤੇ ਬਾਈ ਬੋਹੜ ਸਿੰਘ ਗੁਰੂ ਦੇ ਲੜ ਲੱਗੇ ਹੋਏ ਨੇ ਤੇ ਨਾਮ ਵੀ ਖਾਲਸਾ ਸਟੱਡ ਫਾਰਮ ਰੱਖਿਆ ਹੋਇਆ ਆਪਦੇ ਫਾਰਮ ਦਾ। ਤੇ ਇਹਨਾਂ ਨੂੰ ਲੈ ਕੇ ਆਉਣ ਵਾਲੇ ਵੀ ਗੁਰੂ ਦੇ ਸਿੰਘ ਨੇ, ਬਾਬਾ ਰਾਣਾ ਜੀ, ਸਾਰੇ ਘੋੜਿਆਂ ਵਾਲੇ ਜਾਣਦੇ ਆ, ਜਿਨ੍ਹਾਂ ਕੋਲ ਜੈਵੀਰ ਘੋੜਾ। ਸੋ ਬਹੁਤ ਖੁਸ਼ੀ ਹੁੰਦੀ ਆ ਜਦੋਂ ਕੋਈ ਨਵਾਂ ਬੰਦਾ ਆਪਣੇ ਘੋੜਿਆਂ ਵਾਲੇ ਕਿੱਤੇ 'ਚ ਆਉਂਦਾ, ਸ਼ੌਂਕ ਪੂਰਦਾ ਆਪਦਾ। ਤੇ ਵੀਰ ਵੀ ਇਹੋ ਜਿਹੀ ਸੋਚ ਲੈ ਕੇ ਚੱਲਦੇ ਆ ਵੀ ਆਪਾਂ ਵੀ ਕਦੇ ਕਿਸੇ ਦਾ ਸ਼ੌਂਕ ਆ ਜਿਹੜਾ ਉਹ ਮਰਨ ਨਹੀਂ ਦੇਣਾ। ਘੋੜੇ ਦੀ ਸਟੱਡ ਸਰਵਿਸ ਓਪਨ ਤੇ ਫੀਸ ਵਾਲੀ ਕੋਈ ਬੰਦਿਸ਼ ਨਹੀਂ ਰੱਖੀ ਹੋਈ। ਫੀਸ ਵੀਰ ਨੇ 11,000 ਜ਼ਰੂਰ ਦੱਸਤੀ, ਪਰ ਵੀਰ ਕਹਿੰਦੇ ਵੀ ਕੋਈ ਲੋੜਵੰਦ ਆ, ਕੋਈ ਗੁਰੂ ਦਾ ਸਿੰਘ ਆ, ਤਾਂ ਫੀਸ ਵਾਲੀ ਕੋਈ ਬੰਦਿਸ਼ ਨਹੀਂ ਹੈਗੀ। ਘੋੜੀ ਰੱਖਣ ਕਰਨ ਦਾ ਸਾਰਾ ਪ੍ਰਬੰਧ ਆ। ਤੇ ਆਹ ਫਾਰਮ ਦੇਖੋ ਵੀਰ ਦਾ ਬਣਾਇਆ ਹੋਇਆ, ਤੇ ਕਮਰੇ ਬਹੁਤ ਸੋਹਣੇ ਬਣਾਏ ਆ। ਤੇ ਸਭ ਤੋਂ ਘੈਂਟ ਗੱਲ ਆ ਕਿ ਨਿੰਮ ਆ ਬਾਈ ਦੇ ਵਿਹੜੇ ਦੇ ਵਿੱਚ, ਹਨਾ, ਜਿੱਥੇ ਫਾਰਮ ਦੇ ਉੱਪਰ ਆਪਣੇ ਘੋੜੇ ਰੱਖੇ ਹੋਏ ਆ। ਤੇ ਨਿੰਮ ਇੱਕ ਇਹੋ ਜਿਹਾ ਦਰਖਤ ਆ ਵੀ ਅੱਜ ਤੋਂ ਕੁਝ ਸਮਾਂ ਪੁਰਾਣੇ ਟਾਈਮ ਦੀ ਆਪਾਂ ਗੱਲ ਕਰੀਏ ਤਾਂ ਹਰ ਇੱਕ ਵਿਹੜੇ 'ਚ, ਪੰਜਾਬ ਦੇ ਹਰ ਇੱਕ ਵਿਹੜੇ 'ਚ ਨਿੰਮ ਹੁੰਦਾ ਜ਼ਰੂਰ ਸੀ, ਕਿਉਂਕਿ ਇਸ ਨੂੰ ਬਹੁਤ ਹੀ ਚੰਗਾ ਮੰਨਿਆ ਜਾਂਦਾ ਨਿੰਮ ਨੂੰ, ਕਿ ਹਵਾ ਸ਼ੁੱਧ ਹੋ ਕੇ ਆਉਂਦੀ ਆ, ਮੱਖੀ ਮੱਛਰ ਨਹੀਂ। ਤੇ ਜਿਸ ਫਾਰਮ ਤੇ ਮੈਂ ਨਿੰਮ ਦੇਖ ਲਾਂ ਨਾ, ਮੈਨੂੰ ਬੜੀ ਖੁਸ਼ੀ ਹੁੰਦੀ ਆ ਯਾਰ ਕਿ ਨਿੰਮ ਨੇ, ਕਿਉਂਕਿ ਗੁਜਰਾਤ ਦੇ ਵਿੱਚ ਮੇਰਾ ਗੇੜਾ ਲੱਗਿਆ ਤੇ ਉੱਥੇ ਵੀ ਦੇਖਿਆ ਵੀ ਬਹੁਤ ਲੋਕਾਂ ਦੇ ਘਰਾਂ 'ਚ ਨਿੰਮ ਸੀ। ਇਹ ਚੀਜ਼ਾਂ ਵਾਤਾਵਰਨ ਨੂੰ ਸ਼ੁੱਧ ਰੱਖਦੀਆਂ ਨੇ। ਤੇ ਆਜੋ ਵੀਰ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ, ਤੇ ਘੋੜਾ ਵੀ ਤੁਸੀਂ ਨਾਲ ਦੀ ਨਾਲ ਦੇਖ ਜੇ ਜਾਇਓ, ਕੈਪਟਨ ਅਰਜਨ ਰੌਲੀ ਦਾ ਪੁੱਤ। ਤੇ ਵੀਡੀਓ ਨਾਲ ਬਣੇ ਰਹੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੇ ਸ਼ੇਅਰ ਜਰੂਰ ਕਰ ਦਿਓ ਮੇਰਾ ਭਰਾ। ਪਿੰਡ ਹੁਸਨਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬੈਠੇ ਹਾਂ ਜੀ ਅੱਜ। ਤੁਹਾਨੂੰ ਘੋੜਾ ਦਿਖਾਉਣਾ ਜੀ ਇੱਕ ਅਰਜਨ ਰੌਲੀ ਦਾ ਪੁੱਤ, ਬਿਲਕੁਲ ਉਸੇ ਦੀ ਝਲਕ ਪਾਉਂਦਾ। ਘੋੜੇ ਦਾ ਸ਼ਾਟ ਲਿਆ ਤਾਂ ਐਵੇਂ ਲੱਗਦਾ ਸੀ ਜਿਵੇਂ ਸਾਹਮਣੇ ਅਰਜਨ ਰੌਲੀ ਤੁਰਿਆ ਆਉਂਦਾ ਹੋਵੇ। ਤੇ ਤੁਹਾਡੀ ਗੱਲਬਾਤ ਕਰਾਵਾਂਗੇ, ਆਪਣੇ ਨਾਲ ਸਰਦਾਰ ਬੋਹੜ ਸਿੰਘ ਜੀ ਨੇ, ਤੇ ਇਹਨਾਂ ਦੇ ਬਾਕੀ ਹੋਰ ਵੀ ਕੁਝ ਜਾਨਵਰ ਦਿਖਾਵਾਂਗੇ। ਇੱਕ ਦੋ ਘੋੜੀਆਂ ਨੇ ਜਿਹੜੀਆਂ ਉਹ ਸੇਲ ਵਾਲੀਆਂ ਵੀ ਨੇ। ਸੋ ਵੀਡੀਓ ਨਾਲ ਬਣੇ ਰਹੋ। ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਭਾਈ ਜੀ ਸਤਿ ਸ੍ਰੀ ਅਕਾਲ ਬੇਅੰਤ ਸਿੰਘ, ਸਾਡੇ ਘਰ ਆਏ ਤੇ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੇ ਘਰੇ ਪਹੁੰਚੇ। ਤੇ ਵੇਖਣ ਵਾਲੇ ਸਰੋਤਿਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਹਿਲਾਂ ਸਾਰੇ ਸੰਗਤ ਨੂੰ, ਵੇਖਣ ਵਾਲਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾਂ ਜੀ ਅੱਜ ਮੈਂ ਦੇਖਿਆ ਵੀ ਜਦੋਂ ਤੁਹਾਡਾ ਆਪਾਂ ਘੋੜਾ ਫਿਲਮਾ ਰਹੇ ਸੀ, ਤੁਹਾਡੇ ਯਾਰ ਇਹ ਯਾਰ ਦੋਸਤ ਆ ਜਾਂ ਪਿੰਡੋਂ ਮੁੰਡੇ, ਉਹਨਾਂ ਨੂੰ ਸ਼ੌਂਕ ਬਹੁਤ ਆ, ਸਾਰੇ ਮਤਲਬ ਘੋੜੇ ਦੇ ਆਲੇ ਦੁਆਲੇ ਹੋਏ ਹੋਏ ਸੀਗੇ ਜੀ।
ਹਾਂਜੀ, ਮੋਹ ਪਿਆਰ ਆਪਣਾ ਭਰਾਵਾਂ ਵਾਂਗੂ ਹੈ। ਇਹ ਬਾਈ ਰਮਨਦੀਪ ਹੈ।
ਹਾਂਜੀ।
ਇਹ ਵੀ ਆਪਣਾ ਭਰਾਵਾਂ ਵਾਂਗੂ ਹੈ ਸਾਡੇ।
ਅੱਛਾ ਜੀ।
ਇਹ ਦੋਸਤ ਆ ਮੇਰਾ ਲਖਵੀਰ ਸਿੰਘ।
ਜੀ।
ਇਹ ਆਪਣੇ ਰਿਸ਼ਤੇਦਾਰ ਵੀ ਹੈ ਅਤੇ ਦੋਸਤ ਵੀ ਹੈ, ਹਰੇਕੇ ਕਲਾਂ ਤੋਂ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਈ ਮਨਪ੍ਰੀਤ ਹੋਰੀ ਬੈਠੇ ਆ ਅਤੇ ਬਸ ਆਈਂ ਮੋਹ ਪਿਆਰ ਹੈ।
ਜੀ ਜੀ। ਹਾਂਜੀ, ਮੋਹ ਘੋੜਿਆਂ ਕਰਕੇ ਮੋਹ ਪਿਆਰ ਮੁਹੱਬਤ ਬਣੀ ਰਹਿੰਦੀ ਹੈ ਜੀ ਮਿੱਤਰ ਪਿਆਰਿਆਂ ਨਾਲ।
ਅਤੇ ਹਾਂਜੀ ਹਾਂਜੀ ਹਾਂਜੀ
ਸੋ ਬਾਈ ਹੋਰਾਂ ਦਾ ਮੈਂ ਪਹਿਲਾਂ ਵੀ ਜਾਣਦਾ, ਮੁਕਤਸਰ ਮੇਲੇ 'ਤੇ ਮਿਲਦੇ ਰਹਿੰਦੇ ਵੀਰ ਹੋਰਾਂ ਨੂੰ ਕਈ ਵਾਰੀ ਜੀ।
ਹਾਂਜੀ।
ਅਤੇ ਆਪਣਾ ਸ਼ੌਂਕ ਕਿੰਨਾ ਕੁ ਟਾਈਮ ਪੁਰਾਣਾ ਜੀ ਘੋੜਿਆਂ ਦਾ?
ਨਹੀਂ, ਸ਼ੌਂਕ ਤਾਂ ਸੀਗਾ ਬਹੁਤ ਚਿਰ ਦਾ ਜੀ।
ਜੀ।
ਘਰ ਦੀਆਂ ਮਜਬੂਰੀਆਂ ਕਰਕੇ ਪਹਿਲਾਂ ਵੀ ਆਪਾਂ ਰੱਖ ਨਹੀਂ ਸਕੇ, ਕੋਈ ਘਰ ਦੇ ਮਜਬੂਰੀਆਂ ਕਰਕੇ ਸੀ। ਹੁਣ ਨਿਊਟਰਲ ਸੀਗੇ, ਫਰੀ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਪਾਂ ਨੂੰ 1.5 ਕੁ ਸਾਲ ਹੋਇਆ ਅਤੇ ਘੋੜਾ ਪਰਮਾਤਮਾ ਨੇ ਆਪਾਂ ਨੂੰ ਹੁਣ 2 ਮਹੀਨੇ ਪਹਿਲਾਂ ਹੀ ਲੈ।
ਅੱਛਾ ਜੀ, ਉਹਨੇ ਹੁਣ 2 ਮਹੀਨੇ ਹੋਏ ਨੇ ਘੋੜੇ ਆਏ ਨੂੰ ਜੀ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਘੋੜਾ ਫਿਰ ਕੀ ਸੋਚ ਕੇ ਲਿਆ ਪਹਿਲਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਲ ਸਵਾ ਸਾਲ ਤੋਂ ਤੁਸੀਂ ਇਸ ਕਿੱਤੇ 'ਚ ਆਏ ਹੋ ਜੀ, ਅਤੇ ਫਿਰ ਘੋੜੇ ਦਾ ਮਨ ਕਿਵੇਂ ਬਣ ਗਿਆ ਜੀ ਘੋੜੀਆਂ ਰੱਖਦੇ ਰੱਖਦੇ?
ਘੋੜੀਆਂ ਤਾਂ ਇੱਕ ਤਾਂ ਜੀ ਆਪਾਂ ਨੂੰ ਘੋੜੇ ਦਾ ਵੀ ਸ਼ੌਂਕ ਆ ਵੀ ਘਰੇ ਘੋੜਾ ਹੋਵੇ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਤਾਂ ਸੇਵਾ ਦਾ ਆਪਾਂ ਨੂੰ ਸ਼ੌਂਕ ਆ ਦਿਲੋਂ, ਜਾਨਵਰਾਂ ਦਾ, ਇਹਨਾਂ ਦਾ ਵੀ ਮਹਾਰਾਜ ਦੀ ਸਵਾਰੀ ਹੈ ਵੀ ਆਪਾਂ ਆਪ ਦਾਣਾ ਨੀਰਾ ਸਭ ਕੁਛ ਸੇਵਾ।
ਜੀ। ਠੀਕ ਹੈ ਜੀ। ਵੀ ਮਨ 'ਚ ਅਰਮਾਨ ਸੀ ਤੁਹਾਡੇ ਵੀ ਮੈਂ ਘੋੜਾ ਵੀ ਲੈ ਕੇ ਆਉਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਮੈਂ ਬੱਚਾ ਵੀ ਤਿਆਰ ਕਰੀ ਜਾਂਦਾ ਮਾਰਵਾੜੀ, ਰੋਮੀਓ ਦਾ ਬੱਚਾ ਹੈਗਾ।
ਅੱਛਾ ਜੀ। ਠੀਕ ਹੈ ਜੀ। ਜਿਹੜਾ ਬਾਈ ਤਜਿੰਦਰ ਹੋਰਾਂ ਕੋਲ ਸੀ ਸਰਸੇ ਡੇਰੇ ਦੇ ਵਿੱਚ ਜੀ?
ਹਾਂ, ਸਰਸੇ ਡੇਰੇ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਅਤੇ ਉਹਦੀ 14 ਕੁ ਮਹੀਨੇ ਉਮਰ ਹੈ ਅਤੇ ਚੰਗਾ ਬੱਚਾ ਤਿਆਰ ਹੋਈ ਜਾਂਦਾ।
ਠੀਕ ਹੈ ਜੀ। ਠੀਕ ਹੈ। ਜਿਹੜਾ ਆਪਾਂ ਹੁਣ ਇਹ ਨੁਕਰਾ ਸਾਹਨ ਲਿਆ ਜੀ, ਇਹ ਕਿੰਨੀ ਕੁ ਉਮਰ ਦਾ ਜੀ ਆਪਣਾ?
ਅਤੇ ਕਿਸੇ ਇਹ ਜੀ 3 ਕੁ ਸਾਲ ਦੀ ਉਮਰ ਹੈ ਜੀ।
ਅੱਛਾ, 3 ਸਾਲ ਦੀ ਉਮਰ ਆ, ਅਜੇ ਨਵੀਂ ਉਮਰ ਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅਤੇ ਪਿਓ ਤਾਂ ਆ ਗਿਆ ਇਹਦਾ ਅਰਜਨ ਰੌਲੀ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉਮਰ ਹੋ ਗਈ 3 ਸਾਲ। ਅਤੇ ਹਾਈਟ ਵਗੈਰਾ ਕਿੰਨੀ ਹੈ ਜੀ ਆਪਣੇ ਘੋੜੇ ਦੀ?
ਇਹਦੀ 63.5 ਹੈ ਜੀ।
63.5 ਇੰਚ ਹਾਈਟ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ ਤੁਸੀਂ ਮਤਲਬ ਕੋਈ ਰਿਜ਼ਲਟ ਵਗੈਰਾ ਦੇਖੇ ਨੇ ਜਾਂ ਕਿਵੇਂ ਘੋੜੀ ਪਸੰਦ ਆਇਆ ਤੁਹਾਨੂੰ ਜੀ, ਕਿਵੇਂ ਕੀ ਦੇਖ ਕੇ ਘੋੜਾ ਲਿਆ ਆਪਾਂ ਨੇ ਇਹ?
ਇਹ ਨਾ ਜੀ ਉਹਨਾਂ ਨੇ 4 ਕੁ ਘੋੜੀਆਂ 'ਤੇ ਛੱਡਿਆ ਸੀਗਾ ਅਤੇ 2 ਘੋੜੀਆਂ 'ਤੇ ਆਪਾਂ ਛੱਡਿਆ ਅਤੇ ਬਸ ਚੈੱਕ ਪਾਸ ਕਰਾਉਣਾ ਹਜੇ ਵੀ 2 ਮਹੀਨੇ ਹੋਏ ਆਪਣੇ ਕੋਲੇ ਆਇਆਂ ਨੂੰ ਅਤੇ ਬੱਚਾ ਚੰਗਾ, ਆਪਾਂ ਕੋਈ ਸ਼ੌਂਕ ਨੂੰ ਹੀ ਰੱਖਿਆ ਹੈਗਾ।
ਜੀ। ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ
ਚਲੋ ਇਹ ਆ ਵੀ ਤੁਹਾਨੂੰ ਘੋੜਾ ਚੰਗਾ ਲੱਗਿਆ ਵੀ ਆਪਾਂ ਨੇ ਘੋੜਾ ਲੈ ਕੇ ਆਉਣਾ। ਠੀਕ ਹੈ ਜੀ।
ਹਾਂਜੀ ਹਾਂਜੀ
ਨਹੀਂ, ਇਹਦੀ ਸਕਿਨ ਕੁਆਲਿਟੀ ਵਗੈਰਾ ਬਹੁਤ ਸੋਹਣੀ ਹੈ, ਬਿਲਕੁਲ ਗੁਲਾਬੀ ਹੋ ਗਿਆ ਜਦੋਂ ਆਪਾਂ ਸ਼ਾਟ ਲਏ ਨੇ, ਅਤੇ ਕੰਨ ਕੁੰਨ ਦੀ ਬਰੀਕੀ, ਫੇਸ ਫੂਸ ਸੋਹਣਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਬਾਕੀ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਵੀ ਅਰਜਨ ਦੀ ਦਿੱਖ ਪਾਉਂਦਾ ਬਿਲਕੁਲ, ਉਵੇਂ ਜਿਵੇਂ ਕਰੰਟ ਕੱਢਦਾ ਪੂਰਾ ਜੀ।
ਹਾਂਜੀ ਹਾਂਜੀ, ਬਿਲਕੁਲ ਉਵੇਂ ਹੀ ਕੰਨ ਕਨੌਤੀ ਹੈ, ਸਿਆਣਾ ਜੀ
ਠੀਕ ਹੈ ਜੀ। ਸਾਊ ਆ ਘੋੜਾ ਜੀ।
ਬਹੁਤ ਜ਼ਿਆਦਾ।
ਠੀਕ ਹੈ ਜੀ।
ਬੱਚਾ ਉਹ ਕਰੀ ਫਿਰ ਐਂ ਨਹੀਂ ਗਾ, ਅਕਸਰ ਘੋੜੇ ਨੇ ਆਪਦਾ ਐਟੀਟਿਊਡ ਤਾਂ ਦਿਖਾਉਣਾ ਹੀ ਹੈ।
ਬਿਲਕੁਲ ਬਿਲਕੁਲ ਜੀ। ਐਟੀਟਿਊਡ ਤੋਂ ਬਿਨਾਂ ਘੋੜਾ ਲੱਗਦਾ ਹੀ ਨਹੀਂ ਘੋੜਾ ਜੀ।
ਹਾਂਜੀ ਹਾਂਜੀ
ਅਤੇ ਹੁਣ ਇਹਦੀ ਸਟੱਡ ਸਰਵਿਸ ਓਪਨ ਕਰਤੀ ਆਪਾਂ ਨੇ?
ਹਾਂਜੀ, ਓਪਨ ਹੈ ਜੀ।
ਠੀਕ ਹੈ ਜੀ। ਅਤੇ ਹੁਣ ਫੀਸ ਕਿੰਨੀ ਰੱਖੀ ਹੈ ਜੀ ਇਹਦੀ ਆਪਾਂ?
ਫੀਸ ਆਪਾਂ ਵੀ ਆਪਦੇ ਭਰਾਵਾਂ ਦੀ ਰਾਏ ਨਾਲ ਹੀ ਆਪਾਂ 11,000 ਰੁਪਈਆ ਫੀਸ ਰੱਖੀ ਹੈ ਅਤੇ ਉਹਦੇ 'ਚ ਆਪਾਂ ਕੋਈ ਬੰਦਿਸ਼ ਨਹੀਂ ਵੀ ਜਾਂ ਇੱਕ ਇੱਕ ਜੰਪ ਦੇਣਾ ਜਾਂ ਦੋ ਦੇਣੇ ਹੈ ਜਾਂ ਕੋਈ ਉਹ ਹੈ, ਕੋਈ ਉਹ ਜਿਹਾ ਬੰਦਾ ਵੀ ਹੈ, ਕੋਈ ਗੁਰਸਿੱਖ ਬੰਦਾ ਹੈ, ਠੀਕ ਹੈ, ਅੰਮ੍ਰਿਤਧਾਰੀ ਬੰਦਾ ਹੈ, ਜਾਂ ਕੋਈ ਬੰਦਾ ਵੀ ਸ਼ੌਂਕ ਹੈਗਾ, ਘੋੜੀ ਰੱਖੀ ਵੀ ਆ, ਓਨੇ ਕੁ ਪੈਸਿਆਂ ਦੀ ਘੋੜੀ ਹੁੰਦੀ ਹੈ, ਬੰਦਾ ਫੀਸ ਨਹੀਂ ਦੇ ਸਕਦਾ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ, ਆਪਾਂ ਘੋੜਾ ਛੱਡਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਵੀ 11 ਹੀ ਲੈਣੀ ਅਸੀਂ ਨੇ। ਅੱਛਾ ਜੀ। ਜੀ। ਹਾਂਜੀ। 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 ਠੀਕ ਹੈ।
ਆਪਾਂ ਨੂੰ ਜ਼ਿਆਦਾ ਫੀਸ ਤੱਕ ਨਹੀਂ, ਆਪਾਂ ਨੂੰ ਤਾਂ ਸ਼ੌਂਕ ਤੱਕ ਹੈ ਵੀ ਘਰੇ ਆਪਣੇ ਨਰ ਖੜ੍ਹਾ ਹੈ,
ਹੂੰ, ਠੀਕ ਹੈ ਜੀ।
ਵੀ ਆਪਾਂ ਨੂੰ ਇਸ ਚੀਜ਼ ਦਾ ਸ਼ੌਂਕ ਹੈ, ਆਪਾਂ ਨੂੰ ਫੀਸ ਨਾਲ ਨਹੀਂ।
ਤੇ ਸਵਾਰੀ ਸਵੂਰੀ ਵੀ ਕਰਦੇ ਹੋ ਫਿਰ ਘੋੜੇ ਦੀ?
ਨਹੀਂ, ਚਾਲ ਪਾਇਆ ਨਹੀਂ ਹਜੇ, ਪਵਾਉਣਾ ਹੀ ਆ, ਠੰਡ 'ਚ ਪਵਾਵਾਂਗੇ, ਗਰਮੀ ਸੀਗੀ, ਉਹਨਾਂ ਨੇ ਨਹੀਂ ਪਵਾਇਆ।
ਅੱਛਾ ਜੀ। ਠੀਕ ਹੈ ਜੀ। ਮਤਲਬ ਇਹ ਸੋਚ ਕੇ ਚੱਲਦੇ ਵੀ ਜਿਵੇਂ ਤੁਹਾਨੂੰ ਸ਼ੌਕ ਆ ਵੀ ਕਿਸੇ ਹੋਰ ਦਾ ਸ਼ੌਕ ਆਪਾਂ ਬੰਦੇ ਦਾ ਟੁੱਟਣ ਨਹੀਂ ਦੇਣਾ, ਵੀ ਸ਼ੌਕ ਨੂੰ ਨਾਲ ਜੋੜ ਕੇ ਰੱਖਣਾ।
ਹਾਂਜੀ ਹਾਂਜੀ ਹਾਂਜੀ, ਆਮ ਬੰਦੇ ਦਾ, ਜਿਹੜਾ ਜ਼ਿਮੀਂਦਾਰ ਬੰਦਾ ਵੀ ਉਂਝ ਹੈ, ਪਿੰਡ ਵਾਲਾ ਬੰਦਾ ਕੋਈ, ਅਤੇ ਆਪਾਂ ਕਿਸੇ ਦਾ ਵੀ ਸ਼ੌਂਕ ਨਹੀਂ ਮਰਨਾ, ਜਿਹੜਾ ਆਪਣੇ ਘਰੇ ਆਊਗਾ ਕੋਈ ਉਹਦਾ ਉਹ ਨਹੀਂ, ਜੇ ਕੋਈ 2 ਦਿਨ 3 ਦਿਨ ਵੀ ਘੋੜੀ ਛੱਡ ਕੇ ਜਾਊਗਾ, ਜੇ ਜਾਂ ਮੇਰੇ ਜਾਨਵਰ ਦਾਣਾ ਨੀਰਾ ਖਾਣਗੇ, ਉਹਨੂੰ ਉਹ ਜੇ ਉਹਨੂੰ ਪਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਜੀ। ਆਪਣਾ ਏਰੀਆ ਜੀ ਮੁਕਤਸਰ ਸਾਹਿਬ, ਕਿਉਂਕਿ ਇਹ ਏਰੀਏ 'ਚ ਮੁਕਤਸਰ ਸਾਹਿਬ ਮਾਘੀ ਮੇਲਾ ਲੱਗਦਾ ਆ ਰਿਹਾ ਲੰਮੇ ਸਮੇਂ ਤੋਂ।
ਹਾਂਜੀ ਹਾਂਜੀ ਹਾਂਜੀ
ਤਕਰੀਬਨ ਇਸ ਏਰੀਏ 'ਚ ਮੈਂ ਇਹ ਮੰਨਦਾ ਵੀ ਬਹੁਤ ਜ਼ਿਆਦਾ ਘੋੜੀ ਆ ਪੰਜਾਬ ਦੇ ਬਾਕੀ ਏਰੀਆ ਨਾਲੋਂ, ਅਤੇ ਨੁਕਰੇ ਦਾ ਵੀ ਗੜ੍ਹ ਮੰਨਿਆ ਜਾਂਦਾ ਜੀ।
ਹਾਂਜੀ ਹਾਂਜੀ
ਅਤੇ ਤੁਸੀਂ ਇੰਨਾ ਫਿਰ ਕਿਵੇਂ ਜ਼ਿਆਦਾ ਕਿਵੇਂ ਲੇਟ ਹੋ ਗਏ?
ਹਾਂਜੀ ਹਾਂਜੀ
ਵੀ ਤੁਸੀਂ ਸ਼ੌਂਕ ਤਾਂ ਤੁਸੀਂ ਕਹਿੰਦੇ ਵੀ ਬਹੁਤ ਪੁਰਾਣਾ ਸੀ, ਮੰਡੀਆਂ ਮੇਲੇ 'ਤੇ ਜਾਂਦੇ ਰਹੇ ਹੋ ਜੀ ਪਹਿਲਾਂ?
ਹਾਂਜੀ, ਮੰਡੀਆਂ ਬਹੁਤ ਦੇਖੀਆਂ ਸੀਗੀਆਂ ਜੀ, ਸ਼ੌਂਕ ਤਾਂ ਪਹਿਲਾਂ ਤੋਂ ਹੀ ਸੀਗਾ ਅਤੇ ਕਈ ਘਰ ਦੀਆਂ ਮਜਬੂਰੀਆਂ ਕਰਕੇ ਆਪਾਂ ਵੀ ਘੋੜੇ ਰੱਖ ਨਹੀਂ ਸਕਦੇ ਸੀ, ਜਗ੍ਹਾ ਦੀ ਵੀ ਪ੍ਰੋਬਲਮ ਸੀਗੀ ਅਤੇ ਹੋਰ ਘਰ ਦੇ ਘਰੇਲੂ ਪ੍ਰੋਬਲਮਾਂ ਹੁੰਦੀਆਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਫਿਰ ਵੀ ਆਪਦਾ ਬੱਚੇ ਸੈੱਟ ਕਰਕੇ ਅਤੇ ਹੁਣ ਫਰੀ ਸੀਗੇ ਅਤੇ ਹੁਣ ਵੀ ਚਲੋ ਪਰਮਾਤਮਾ ਨੇ ਆਪਾਂ ਨੂੰ ਵੀ ਘੋੜੇ ਘੋੜੀਆਂ ਬਖਸ਼ੀਆਂ, ਆਪਣੇ ਘਰੇ ਆਈਆਂ ਅਤੇ ਸ਼ੌਂਕ।
ਜੀ। ਠੀਕ ਹੈ ਜੀ। ਜੀ। ਵੀ ਹੁਣ ਸ਼ੌਂਕ ਪੂਰਾ ਕਰ ਰਹੇ ਜੀ ਆਪਾਂ।
ਹਾਂਜੀ, ਮੇਲਾ ਵੇਖੀਦੇ, ਸਾਰੇ ਮੇਲਿਆਂ 'ਤੇ ਜਾਈਦਾ ਜੀ।
ਠੀਕ ਹੈ ਜੀ। ਅਤੇ ਸਵਾਰੀ ਸਵੂਰੀ ਕਰ ਲੈਂਦੇ ਹੋ ਘੋੜੀਆਂ ਜਿਹੜੀਆਂ ਬਾਕੀ ਰੱਖੀਆਂ ਹੋਈਆਂ ਆਪਣੀਆਂ?
ਹਾਂਜੀ ਹਾਂਜੀ, ਤੋਰਦੇ ਆ।
ਸਵਾਰੀ ਦਾ ਸ਼ੌਂਕ ਹੈ ਜੀ ਪੂਰਾ?
ਹਾਂਜੀ ਹਾਂਜੀ, ਤੋਰਦੇ ਆ, ਸ਼ੌਂਕ ਨਾਲ ਹੀ ਉਹ ਕਰਿਆ ਨਾ ਜੀ, ਤਾਂ ਹੀ ਤਾਂ ਸ਼ੌਂਕ ਆ ਜੀ।
ਠੀਕ ਠੀਕ ਹੈ ਜੀ। ਅਤੇ ਹੁਣ ਜਿਵੇਂ ਅੱਗੇ ਆ ਮੌਸਮ ਚਲੋ ਠੀਕ ਆ ਜਾਊਗਾ, ਘੋੜਾ ਵੀ ਚਾਲ ਪੈ ਜਾਣਾ, ਅਤੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਚੜ੍ਹੀਏ ਨਰ ਨਹੀਂ ਅਤੇ ਬੈਠੇ ਕਰ, ਨਰ ਦੀ ਸਵਾਰੀ ਨਰ ਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ। ਅਤੇ ਫਾਰਮ ਵੀ ਮੈਂ ਦੇਖਿਆ ਤੁਸੀਂ ਬਹੁਤ ਸੋਹਣਾ ਫਾਰਮ ਬਣਾ ਲਿਆ ਜੀ, ਅਤੇ ਨਿੰਮ ਦੇ ਦਰਖਤ ਲੱਗੇ ਹੋਏ ਨੇ, ਜਿਵੇਂ ਐਂਟੀਬਾਇਓਟਿਕ ਦਰਖਤ ਕਹਿ ਦਿੰਦੇ ਆਪਾਂ ਇਹਨਾਂ ਨੂੰ, ਵੀ ਮੱਖੀ ਮੱਛਰ ਨਹੀਂ ਛੇਤੀ ਆਉਂਦਾ ਜੀ।
ਹਾਂਜੀ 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 ਹਾਂਜੀ।
ਅਤੇ ਹੋਰ ਫਿਰ ਆਉਣ ਵਾਲੇ ਸਮੇਂ 'ਚ ਕੀ ਸੋਚ ਰਹੇ ਹੋ ਜੀ? ਕਈ ਵਾਰ ਸੋਚਦੇ ਨੇ ਵੀ ਆਪਾਂ ਬਰੀਡ 'ਤੇ ਕੰਮ ਕਰਨਾ ਜਾਂ ਨਾਲ ਕੋਈ ਸੇਲ ਪਰਚੇਜ ਦਾ ਵੀ ਕੰਮ ਆ ਜੀ ਆਪਣਾ?
ਅਗਾਂਹ ਤਾਂ ਜਿਵੇਂ ਪਰਮਾਤਮਾ ਨੇ ਇਜਾਜ਼ਤ ਦਿੱਤੀ ਉਵੇਂ ਚੱਲਾਂਗੇ, ਵੀ ਰਾਹ ਬਣਾਈ ਗਿਆ ਪਰਮਾਤਮਾ ਉਵੇਂ ਕਰੀ ਚੱਲਾਂਗੇ।
ਠੀਕ ਹੈ ਜੀ।
ਵੈਸੇ ਤਾਂ ਘੋੜੀਆਂ ਆਪਾਂ ਨਾ ਵੀ ਹੁਣ ਇਰਾਦਾ ਵੀ ਨੁਕਰਾ ਘੋੜਾ ਆ ਗਿਆ ਅਤੇ ਨੁਕਰੀਆਂ ਹੀ ਘੋੜੀਆਂ, ਸਵੈਨ ਘੋੜੀਆਂ ਹੀ ਰੱਖਾਂਗੇ ਆਪਾਂ, ਬਰੀਡਿੰਗ 'ਤੇ ਲਾਉਣੀਆਂ।
ਵੀ ਬਰੀਡਿੰਗ 'ਤੇ ਲਾਉਂਗੇ ਘੋੜੀਆਂ ਜੀ, ਵੀ ਬੱਚੇ ਵੇਚ ਲਵਾਂਗੇ ਉਹਨਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਹੁਣ ਆਪਣੇ ਫਾਰਮ 'ਤੇ ਕਿੰਨੀਆਂ ਘੋੜੀਆਂ ਨੇ ਟੋਟਲ ਜੀ?
ਹੁਣ ਜੀ ਮੇਰੇ ਕੋਲ 11 ਜਾਨਵਰ ਹੈ ਜੀ, 4 ਬੱਚੇ ਆ ਅਤੇ 6 ਘੋੜੀਆਂ ਅਤੇ ਇੱਕ ਘੋੜਾ ਗਾ।
ਅੱਛਾ ਜੀ। ਜੀ। ਠੀਕ, ਘੋੜਾ ਜੀ। ਅਤੇ ਇਹਨਾਂ 'ਚੋਂ ਅੱਛਾ, ਜਿਹੜਾ ਤੁਸੀਂ ਦੱਸਿਆ ਜੀ ਉਹਦਾ, ਉਹ ਕਿੰਨੀ ਉਮਰ ਦਾ ਹੋਇਆ ਜੀ?
ਇੱਕ ਬੱਚਾ ਤਿਆਰ ਕਰੀ ਜਾਂਦੇ ਹਾਂ ਵਛੇਰਾ। ਹਾਂਜੀ ਹਾਂਜੀ, ਉਹ 14 ਕੁ ਮਹੀਨਿਆਂ ਦਾ ਜੀ।
14 ਮਹੀਨੇ ਦਾ ਹੋ ਗਿਆ ਰੋਮੀਓ ਦਾ ਜੀ।
ਹਾਂਜੀ ਹਾਂ ਜੀ, ਰੂਮੀ।
ਉਹਦੀ ਮਾਂ ਦੀ ਡਿਟੇਲ ਕੀ ਹੈ ਜੀ, ਪਤਾ ਕੁਛ ਉਹਦਾ?
ਨਹੀਂ, ਮਾਂ ਦੀ ਨਹੀਂ ਪਤਾ ਜੀ।
ਅੱਛਾ ਜੀ।
ਹਾਂ, ਉਹਦਾ DNA ਵੀ ਆਪਾਂ ਨੂੰ ਉਹਨਾਂ ਨੇ ਕਲੀਅਰ ਹੈ, ਜਦੋਂ ਮਰਜ਼ੀ ਉਹ ਆਂਦੇ ਵੀ ਉਹਦਾ DNA ਹੋਇਆ।
ਅੱਛਾ ਅੱਛਾ ਜੀ। ਠੀਕ ਹੈ ਜੀ। ਅਤੇ ਹੁਣ ਜਿਹੜੀਆਂ ਆਪਣੇ ਫਾਰਮ 'ਤੇ ਘੋੜੀਆਂ ਖੜ੍ਹੀਆਂ ਨੇ, ਇਹਨਾਂ 'ਚੋਂ ਕਿਹੜੀ ਕਿਹੜੀ ਸੇਲ ਵਾਸਤੇ ਹੈ ਜੀ ਆਪਣੀ?
ਆਪਣੇ ਕੋਲੇ ਜੀ ਇੱਕ ਗਰੜੀ ਚੰਬੀ ਘੋੜੀ ਹੈ।
ਠੀਕ ਹੈ ਜੀ।
4.5 ਮਹੀਨਿਆਂ ਦੀ ਪ੍ਰੈਗਨੈਂਟ ਹੈ।
ਅੱਛਾ ਜੀ।
ਅਲੀ ਗੌਂਡਰ ਤੋਂ।
ਠੀਕ ਹੈ ਜੀ।
ਉਹ ਇਸ ਟਾਈਮ ਪਿੰਡ ਕੌਣੀ ਦੇ ਵਿੱਚ ਹੈ।
ਹਾਂ, ਬਾਈ ਕਾਬਲ ਕੋਲੇ ਖੜਾ ਜੀ ਉਹ।
ਹਾਂ, ਬਾਈ ਕਾਬਲ ਕੋਲੇ।
ਹੂੰ।
ਅਤੇ ਉਹ ਤੋਂ ਪ੍ਰੈਗਨੈਂਟ ਆ, 4.5 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ।
ਉਹਦੇ ਮਗਰ ਨੀਲਾ ਚੰਬਾ ਬਛੇਰਾ, ਬਹੁਤ ਸੋਹਣਾ।
ਠੀਕ ਹੈ ਜੀ, ਠੀਕ ਹੈ ਜੀ। ਉਹ ਮਤਲਬ ਜੋੜਾ ਸੇਲ ਆ ਜੀ?
ਜੇ ਜੋੜਾ ਸੈੱਟ ਲੈ ਕੇ ਆਣਾ, ਸੈੱਟ ਲੈ ਜੇ।
ਠੀਕ ਹੈ ਜੀ।
ਜੇ ਇਕੱਲੀ ਘੋੜੀ ਵੀ ਪ੍ਰੈਗਨੈਂਟ ਆ, ਘੋੜੀ ਲੈ ਕੇ ਆਣੀ ਹੈ ਤਾਂ ਚੈੱਕ ਪਾਸ ਆਪਦਾ ਡਾਕਟਰ ਲਿਆਵੇ, ਚੈੱਕ ਕਰਕੇ ਲੈ ਜੇ।
ਠੀਕ ਹੈ, ਲੈ ਕੇ ਜਾਣੀ ਆ, ਠੀਕ ਹੈ ਜੀ। ਠੀਕ ਹੈ ਜੀ। ਮੁੱਲ ਮੱਲ ਜੀ?
ਮੁੱਲ ਫੋਨ 'ਤੇ ਕਰ ਲਾਂਗੇ ਬਾਈ ਜੀ।
ਠੀਕ ਠੀਕ ਹੈ ਜੀ।
ਜੇ ਜਾਂ ਬੰਦਾ ਹੋਊਗਾ, ਆਪਾਂ ਕੋਈ ਉਹ ਨਹੀਂ ਗਾ ਕੋਈ।
ਠੀਕ ਠੀਕ ਹੈ ਜੀ, ਵੀ ਜਾਇਜ਼ ਮੁੱਲ 'ਤੇ ਚਲੋ। ਹਾਂ, ਜਿਵੇਂ ਬਾਈ ਜੀ ਤੁਹਾਨੂੰ ਤਾਂ ਸ਼ੌਕ ਹੈ ਹੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਹੁਣ ਘੋੜੇ ਤਕਰੀਬਨ ਸਾਲ ਸਵਾ ਸਾਲ ਤੋਂ ਆਪਣੇ ਕੋਲ ਆਏ ਆ, ਅਤੇ ਤੁਹਾਡੇ ਪਰਿਵਾਰ 'ਚ ਹੋਰ ਵੀ ਹੈ ਸ਼ੌਕ ਕਿਸੇ ਨੂੰ ਜੀ?
ਹਾਂਜੀ ਹਾਂਜੀ ਹਾਂਜੀ, ਮੇਰਾ ਬੇਟਾ ਹਰਮਨ ਅਤੇ ਪੜ੍ਹਾਈ ਦੇ ਨਾਲ ਨਾਲ ਇਹ ਘੋੜਿਆਂ ਦਾ ਵੀ ਸ਼ੌਂਕ ਰੱਖਦਾ, ਘੋੜਿਆਂ ਦਾ ਸਵਾਰੀ ਵੀ ਕਰਦੇ ਆ, ਤੋਰ ਕੇ ਲਿਆਉਂਦੇ ਆ।
ਜੀ। ਜੀ। ਠੀਕ ਹੈ ਜੀ।
ਦਾਣਾ ਪਾਣੀ ਵੀ ਨਾਲ ਪਾਉਂਦੇ ਆ, ਖਰਖਰਾ ਮਾਰਦੇ ਆ, ਸੇਵਾ ਸਾਰੀ।
ਠੀਕ ਹੈ ਜੀ। ਚਲੋ ਚੰਗੀ ਗੱਲ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਮੈਨੂੰ ਸਮਾਂ ਹੁਣ ਲੱਗਿਆ ਜੀ, ਅਤੇ ਇਹ ਤਾਂ ਚਲੋ ਕਰਮ ਵਾਲਾ ਜਿਹਨੂੰ ਟਾਈਮ ਨਾਲ ਘੋੜੇ ਜੁੜ ਗਏ, ਘਰ 'ਚ ਟਾਈਮ ਨਾਲ ਘੋੜੇ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਤੁਸੀਂ ਨਵੇਂ ਬੰਦੇ ਆਏ ਹੋ ਜੀ ਇਸ ਕਿੱਤੇ ਦੇ ਵਿੱਚ, ਪਹਿਲਾਂ ਇਹ ਦੱਸੋ ਤੁਹਾਨੂੰ ਕਿਵੇਂ ਦਾ ਕਿੱਤਾ ਲੱਗਿਆ ਘੋੜਿਆਂ ਵਾਲਾ ਜੀ?
ਨਹੀਂ, ਕਿੱਤਾ ਬਹੁਤ ਵਧੀਆ ਜੀ। ਇਹ ਬੱਚਾ ਮੇਰੇ ਵੀ ਇਕਲੌਤਾ ਹੀ ਬੇਟਾ ਹੈਗਾ ਅਤੇ ਅੱਜ ਕੱਲ੍ਹ ਜਿਹੜੇ ਉਹ ਨਸ਼ੇ ਬਹੁਤ ਤਰ੍ਹਾਂ ਦੇ ਚੱਲੀ ਜਾਂਦੇ ਆ, ਉਹਨਾਂ ਦੇ ਡਰ ਤੋਂ ਹੀ ਵੀ ਆਪਾਂ ਬੱਚੇ ਨੂੰ, ਮੈਨੂੰ ਸ਼ੌਂਕ ਸੀ ਪਹਿਲਾਂ ਤੋਂ ਅਤੇ ਇਹਨੂੰ ਵੀ ਸ਼ੌਂਕ ਤਾਂ ਸੀਗਾ, ਅਤੇ ਪਰ ਫਿਰ ਅਸੀਂ ਦੋਨਾਂ ਦੀ ਰਾਏ ਨਾਲ ਮੈਂ ਕਿਹਾ ਵੀ ਤੈਨੂੰ ਵੀ ਐਂ ਕਰਕੇ ਜਾਨਵਰ ਲਿਆ ਦਈਏ।
ਜੀ। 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 ਠੀਕ ਹੈ ਜੀ। ਹਾਂਜੀ।
ਪਹਿਲੀ ਘੋੜੀ ਆਪਾਂ ਬਾਬੇ ਰਾਣੇ ਤੋਂ ਲਿਆਏ ਸੀਗੇ, 63.5 ਇੰਚ ਦੀ ਘੋੜੀ ਆ ਲੰਮੀ ਜੀ ਜਿਹੜੀ ਆਪਾਂ ਲੈ ਕੇ ਗਏ।
ਠੀਕ ਹੈ। ਅੱਛਾ ਜੀ। ਠੀਕ ਠੀਕ ਹੈ ਜੀ, ਚੰਬੀ ਘੋੜੀ ਹੈ ਜਿਹੜੀ ਜੀ? ਹਾਂ, ਨਹੀਂ ਬਹੁਤ ਵੱਡੀ ਘੋੜੀ ਹੈ ਜੀ ਉਹ ਵੀ।
ਹਾਂਜੀ ਹਾਂਜੀ। ਕਰਜਮ ਬਹੁਤ ਲੰਮੀ ਲੱਜੀ।
ਸਹੀ ਗੱਲ ਹੈ।
ਹਾਂਜੀ।
ਫਿਰ ਬਾਬੇ ਰਾਣੇ ਨਾਲ ਕਨੈਕਟ ਕਿਵੇਂ ਜੋੜਿਆ ਜੀ? ਬੜੀ ਦੂਰ ਨੇ ਉਹ ਤਾਂ ਜੀ ਆਪਣੇ ਤੋਂ।
ਬਸ ਆਈਂ ਮੋਹ ਪਿਆਰ, ਉਹ ਵੀ ਗੁਰਸਿੱਖ ਬੰਦੇ ਆ।
ਅੱਛਾ, ਉਹ ਵੀ ਗੁਰਸਿੱਖ ਬੰਦੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਉਹ ਰੂਹਾਂ ਨੂੰ ਰੂਹਾਂ ਮਿਲ ਜਾਂਦੀਆਂ। ਅਸੀਂ ਦਰਬਾਰ ਸਾਹਿਬ ਜਾਂਦੇ ਰਹਿੰਦੇ ਹਾਂ ਜੀ ਅਤੇ ਬਸ ਆਈਂ ਆਪਾਂ ਮੇਲ ਪਰਮਾਤਮਾ ਨੇ ਕਰਾਤੇ।
ਬਿਲਕੁਲ ਜੀ। ਠੀਕ ਹੈ ਜੀ। ਚਲੋ ਮੈਂ ਬਾਬਾ ਜੀ ਦਾ ਧੰਨਵਾਦ ਵੀ ਕਰਦਾ, ਬਾਬਾ ਰਾਣਾ ਜੀ ਦਾ। ਮੈਂ ਗਿਆ ਕਈ ਵਾਰ ਉਹਨਾਂ ਦੇ ਘਰ ਜੀ, ਅਤੇ ਇੱਕ ਨਵਾਂ ਮਤਲਬ ਵੀ ਹੋਰਸ ਲਵਰ ਜੋੜਿਆ ਉਹਨਾਂ ਨੇ ਕਿੱਤੇ 'ਚ, ਚੰਗੀ ਗੱਲ ਆ ਜੀ ਬਹੁਤ ਜੀ।
ਹਾਂਜੀ ਹਾਂਜੀ। ਨਹੀਂ, ਆਪਾਂ ਘੋੜਿਆਂ ਦੀ ਦੁਨੀਆ 'ਚ ਬਈ ਬਾਬੇ ਰਾਣੇ ਨੂੰ ਆਪਾਂ ਗੁਰੂ ਹੀ ਮੰਨਦੇ ਹਾਂ।
ਠੀਕ ਹੈ ਜੀ।
ਬਹੁਤ ਸਤਿਕਾਰ ਕਰਦੇ ਉਹਨਾਂ ਦਾ।
ਜੀ।
ਜਦੋਂ ਉੱਧਰ ਜਾਂਦੇ ਹਾਂ ਫੋਨ ਵੀ ਕਰੀਦਾ ਅਤੇ ਬਾਬਾ ਜੀ ਨੂੰ ਮਿਲ ਕੇ ਵੀ ਆਈਦਾ ਅਤੇ ਬਹੁਤ ਨਿੱਘੇ ਸੁਭਾਅ ਦੇ ਆਦਮੀ, ਬਹੁਤ ਚੰਗੇ।
ਠੀਕ ਹੈ ਜੀ। ਜੀ। ਬਿਲਕੁਲ ਜੀ। ਘੋੜੇ ਵੀ ਬਹੁਤ ਚੰਗੇ ਰੱਖੇ ਹੋਏ ਜੀ। ਘੋੜਿਆਂ 'ਚ ਜਿਹੜੇ ਨਵੇਂ ਬੰਦੇ ਆਉਣਾ ਚਾਹੁੰਦੇ ਆ ਜੀ, ਬਹੁਤ ਸ਼ੌਕ ਆ ਲੋਕਾਂ ਨੂੰ, ਅਤੇ ਤੁਸੀਂ ਵੀ ਨਵੇਂ ਆਏ ਹੋ, ਪੈਰ ਪਾਇਆ ਘੋੜਿਆਂ 'ਚ, ਜਿਹੜੇ ਸ਼ੌਕ ਰੱਖਦੇ ਆ ਘੋੜਿਆਂ ਦਾ, ਘੋੜਿਆਂ ਦਾ ਸ਼ੌਂਕ ਪਾਲਣਾ ਚਾਹੁੰਦੇ ਆ, ਘੋੜੇ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਸੇਧ ਦੇਣਾ ਚਾਹੋਗੇ ਜੀ?
ਹਾਂਜੀ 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 ਹਾਂਜੀ।
ਸੁਨੇਹਾ ਤਾਂ ਇਹੀ ਹੈ ਵੀ ਭਲਾ ਤੁਸੀਂ ਇੱਕ ਜਾਨਵਰ ਲਿਆਓ, ਉਹਦੀ ਸੇਵਾ ਕਰੋ ਵੀ ਨਸ਼ਿਆਂ ਤੋਂ ਵੀ ਬਚਤ ਰਹੂਗੀ।
ਜੀ। ਜੀ। ਹਾਂਜੀ।
ਠੀਕ ਹੈ, ਤੇ ਬਈ ਜੇ ਇਹਨੂੰ ਸ਼ੌਂਕ ਸਮਝਾਂਗੇ ਫਿਰ ਤਾਂ ਇਹ ਤੁਹਾਨੂੰ ਸਭ ਕੁਝ ਦੇਣਗੇ।
ਠੀਕ ਹੈ ਜੀ।
ਗੁਰੂਆਂ ਦੀ ਸਵਾਰੀ ਹੈ।
ਜੀ।
ਜੇ ਆਪਾਂ ਇਹਨੂੰ ਬਿਜ਼ਨਸ ਸਮਝਾਂਗੇ ਵੀ ਆਪਾਂ ਘੋੜੀ ਲੈ ਕੇ ਤੇ ਸਵਾ ਕੇ ਆਪਾਂ ਵੀ ਇੰਨੇ ਦਾ ਬੱਚਾ ਵੇਚ ਦਿਆਂਗੇ, ਫੇਰ ਨਹੀਂ।
ਹਾਂ ਹਾਂ ਹੂੰ ਹੂੰ ਹਾਂਜੀ, ਪਹਿਲਾਂ ਦਿਮਾਗ 'ਚ ਆਪਾਂ ਨੇ ਪ੍ਰੋਫਿਟ ਰੱਖ ਲਿਆ, ਬਿਜ਼ਨਸ ਰੱਖ ਲਿਆ, ਫੇਰ ਨਹੀਂ ਵਫਾ ਕਰਦੀ ਤੁਹਾਨੂੰ।
ਹਾਂਜੀ, ਫੇਰ ਨਹੀਂ ਜੀ। ਇਹਨੂੰ ਤਾਂ ਬਸ ਇੱਕ ਐਂ ਆ ਵੀ ਤੁਸੀਂ ਸਤਿਕਾਰ ਨਾਲ ਵੀ ਇਹਨੂੰ ਸੇਵਾ ਕਰਦੇ ਰਹੋ, ਫਲ ਤੁਹਾਨੂੰ ਆਪੇ ਹੀ ਪਰਮਾਤਮਾ ਨੇ ਦੇਣਾ ਵੀ ਤੁਹਾਡਾ ਇਮਤਿਹਾਨ ਲੈਣਾ ਵੀ ਕਿੰਨਾ ਸਬਰ ਹੈ ਇਹਨਾਂ 'ਚ, ਕਿੰਨਾ ਉਹ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂ, ਜੇ ਆਪਾਂ ਇਹਨੂੰ ਪਾਵਾਂਗੇ ਉਹ ਜਿਹਾ ਆਪਣਾ ਸਾਥ ਦੇਊਗਾ।
ਸਹੀ ਗੱਲ ਹੈ ਜੀ।
ਜਾਨਵਰ ਆਪਾਂ ਨੂੰ ਇਹੋ ਜਿਹੇ ਜਾਨਵਰ ਹੈ ਇਹ ਵੀ ਧੋਖਾ ਦੇਣ ਵਾਲੇ ਨਹੀਂ ਗੇ।
ਹੂੰ, ਸੇਵਾ ਦਾ ਫਲ ਮਿਲਦਾ ਜੀ ਬੰਦੇ ਨੂੰ, ਜ਼ਰੂਰ ਮਿਲਦਾ ਜੀ।
ਅਤੇ ਹਾਂਜੀ, ਮਿਲਦਾ ਹੀ ਮਿਲਦਾ। ਹਾਂਜੀ, ਪਰ ਸਮਾਂ ਪੈ ਕੇ ਜੇ ਆਪਾਂ ਇਹਨੂੰ ਬਿਜ਼ਨਸ ਪਰਪਸ 'ਤੇ ਲਵਾਂਗੇ ਫੇਰ ਨਹੀਂ।
ਚਲੋ। ਠੀਕ ਹੈ ਜੀ। ਨਹੀਂ, ਚੰਗੀ ਗੱਲ ਹੈ ਜੀ। ਜਿਵੇਂ ਪਰ ਇੱਕ ਪਰਿਵਾਰ ਦਾ ਸਾਥ ਹੋਣਾ ਵੀ ਜ਼ਰੂਰੀ ਹੈ ਜੀ। ਤੁਹਾਨੂੰ ਪਰਿਵਾਰ ਦਾ ਸਾਥ ਮਿਲਦਾ ਪੂਰਾ ਜੀ, ਹੈ ਨਾ?
ਹਾਂਜੀ, ਪਰਿਵਾਰ ਦਾ ਸਾਥ, ਅਸੀਂ ਦੋ ਭਾਈ ਹਾਂ ਅਤੇ ਛੋਟਾ ਭਾਈ ਮੇਰਾ ਪਹਿਲਾਂ ਫੌਜ ਦੇ ਵਿੱਚ ਸੀਗਾ, ਹੁਣ ਜੋਬ ਕਰਦਾ, ਹੋਰ ਸਰਕਾਰੀ ਜੋਬ ਮਿਲ ਗਈ ਸੀਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਉਹਨਾਂ ਦਾ ਪੂਰਾ ਸਹਿਯੋਗ ਹੈ ਜੀ ਹਨਾ।
ਅਤੇ ਦੋਨੇ ਭਾਈ ਉਹਨਾਂ ਦਾ ਪੂਰਾ ਸਹਿਯੋਗ ਆ ਆਪਾਂ ਨੂੰ, ਘਰੋਂ ਕਿਸੇ ਦੀ ਰੋਕ ਟੋਕ ਨਹੀਂ ਗੀ, ਵਧੀਆ ਸਾਥ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੋ ਕਰਿਆ ਦਾ ਜੋ ਕਰਤਾ ਆਪਾਂ ਨੂੰ ਪੁੱਛ ਕੇ ਗੱਲ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਬੇਟਾ ਬੇਟੇ ਦੇ ਬਰਾਬਰ ਦਾ ਹੀ, ਉਹ ਪੁੱਛ ਕੇ ਗੱਲ ਕਰਦਾ ਆਪਾਂ ਤੋਂ।
ਹਾਂਜੀ। ਠੀਕ, ਚੰਗੀ ਚੰਗੀ ਗੱਲ ਹੈ ਜੀ। ਲਓ ਵੀ ਦੋਸਤੋ, ਤੁਹਾਨੂੰ ਖਾਲਸਾ ਸਟੱਡ ਫਾਰਮ ਦਾ ਘੋੜਾ ਦਿਖਾਇਆ ਮੈਂ, ਕੈਪਟਨ ਅਰਜਨ ਰੌਲੀ ਦਾ ਪੁੱਤ। ਘੋੜਾ ਕਿਵੇਂ ਲੱਗਿਆ ਉਹ ਵੀ ਜ਼ਰੂਰ ਦੱਸਿਓ, ਤੇ ਦੋ ਤਿੰਨ ਜਾਨਵਰ ਵਿਕਾਊ ਆ, ਉਹ ਤੁਸੀਂ ਫੋਨ ਕਰ ਲਿਓ, ਤੇ ਜਿਸ ਕਿਸੇ ਭਰਾ ਨੂੰ ਜਾਨਵਰ ਚੰਗੇ ਲੱਗੇ ਹੋਏ ਤੇ ਉਹ ਖਰੀਦ ਸਕਦੇ ਨੇ ਬਾਈ ਕੋਲੇ। ਬਾਕੀ ਕੈਪਟਨ ਦੀ ਜਿਹੜੀ ਸਟੱਡ ਸਰਵਿਸ ਹੈਗੀ ਆ ਉਹ ਓਪਨ ਆ ਜੀ, 11,000 ਫੀਸ ਆ। ਬਾਕੀ ਕੋਈ ਬੰਦਿਸ਼ ਨਹੀਂ ਹੈਗੀ 11,000 ਵਾਲੀ ਵੀ। ਕੋਈ ਗੁਰੂ ਦਾ ਸਿੰਘ ਹੋਵੇ ਜਾਂ ਕੋਈ ਲੋੜਵੰਦ ਬੰਦਾ ਹੋਵੇ, ਉਹਦੇ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ ਜੀ। ਬਾਈ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡੇ ਜਾਨਵਰ ਵੀ ਬਹੁਤ ਸੋਹਣੇ ਨੇ। ਬਹੁਤ ਬਹੁਤ ਧੰਨਵਾਦ ਬਾਈ ਜੀ।
ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।